ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਦੁੱਧ ਦੀ ਫੈਟ ਵਧਾਉਣ ਬਾਰੇ ਨੁਕਤਾ। ਬਹੁਤ ਦੋਸਤਾਂ ਮਿੱਤਰਾਂ ਦੀਆਂ ਫੋਨ ਕਾਲਾਂ ਵੀ ਆਈਆਂ, ਮੈਸੇਜ ਵੀ ਆਏ, ਕਮੈਂਟ ਵੀ ਕਈਆਂ ਨੇ ਕਰਿਆ ਦੋਸਤਾਂ ਮਿੱਤਰਾਂ ਨੇ, ਕਹਿੰਦੇ ਵੀ ਸਾਨੂੰ ਫੈਟ ਵਧਾਉਣ ਵਾਲਾ ਨੁਕਤਾ ਦੱਸੋ। ਤੇ ਕਈ ਵੀਰਾਂ ਨੇ ਕਮੈਂਟ ਇੱਕ ਨੇ ਕਰਿਆ ਸੀ, ਵੀਰ ਨੇ ਕਹਿੰਦਾ ਵੀ ਬਈ ਫੇਕ ਨਾ ਹੋਵੇ, ਹਨਾ। ਤੇ ਵੀਰੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰਦੇ ਹਾਂ ਵੀ ਫੇਕ ਵੀਡੀਓ ਨਾ ਲਿਆਂਦੀ ਜਾਵੇ, ਕਿਉਂਕਿ ਬਈ ਫੇਕ ਵੀਡੀਓ ਦਾ ਕੋਈ ਫਾਇਦਾ ਨਹੀਂਗਾ, ਹਨਾ। ਤੁਸੀਂ ਇੱਕ ਵਾਰੀ ਦੇਖ ਲਓ, ਦੂਜੀ ਵਾਰੀ ਮੁੜ ਕੇ ਫਿਰ ਮੇਰੀ ਵੀਡੀਓ ਨਹੀਂ ਦੇਖਣੀ ਗੀ, ਹਨਾ। ਤੇ ਮੈਨੂੰ ਕੋਈ ਬਾਹਲਾ ਫਾਇਦਾ ਨਹੀਂ ਫੇਕ ਵੀਡੀਓ ਬਣਾ ਕੇ, ਮੈਨੂੰ ਕੋਈ ਫਾਇਦਾ ਨਹੀਂ। ਜੇ ਮੈਂ ਸਹੀ ਵੀਡੀਓ, ਰੀਅਲ ਵੀਡੀਓ ਬਣਾਉਂਗਾ, ਚੰਗੀ ਬਣਾਉਂਗਾ ਨਾ, ਜਿਹੜੀ ਵੀਡੀਓ ਫਾਇਦਾ ਕਰੂਗੀ, ਜੇ ਮੈਂ ਉਹ ਬਣਾਉਂਗਾ, ਤੁਸੀਂ ਵੇਖੋਗੇ ਵੀਡੀਓ ਨਾ, ਤਾਂ ਤੁਹਾਡਾ ਭਲਾ ਹੋਊਗਾ, ਤਾਂ ਮੇਰਾ ਵੀ ਭਲਾ ਹੋਊਗਾ, ਮੇਰਾ ਵੀ ਫਾਇਦਾ ਇਹ ਚੀਜ਼ 'ਚ, ਹਨਾ। ਤੇ ਆਏਂ ਆ ਵੀਰੇ, ਵੱਧ ਤੋਂ ਵੱਧ ਮੈਂ ਇਹੀ ਕੋਸ਼ਿਸ਼ ਕਰਦਾ ਨਾ ਵੀ ਫੇਕ ਵੀਡੀਓ ਕਦੇ ਨਾ ਪਾਈ ਜਾਵੇ, ਜਿੰਨੀ ਪਾਈ ਜਾਵੇ ਰੀਅਲ ਪਾਈ ਜਾਵੇ, ਹਨਾ। ਤੇ ਆਜੋ ਆਪਾਂ ਹੁਣ ਬਾਹਲਾ ਟਾਈਮ ਨਹੀਂ ਲੈਂਦੇ ਗੇ, ਆਪਾਂ ਨੁਕਤੇ ਬਾਰੇ ਤੁਹਾਨੂੰ ਦੱਸਦੇ ਹਾਂ, ਦੁੱਧ ਦੀ ਫੈਟ ਵਧਾਉਣ ਦਾ ਨੁਕਤਾ ਜਿਹੜਾ। ਆਜੋ ਆਪਾਂ ਤੁਹਾਨੂੰ ਨੁਕਤੇ ਬਾਰੇ ਦੱਸੀਏ। ਹਾਂਜੀ ਦੋਸਤੋ, ਜਿਹੜਾ ਇਹ ਨੁਕਤਾ ਨਾ, ਥੋੜਾ ਜਿਹਾ ਗੌਰ ਨਾਲ ਨੁਕਤਾ ਸੁਣਨਾ ਹੈਗਾ। ਤੇ ਜਿਹੜਾ ਆਪਾਂ ਨੁਕਤੇ ਦੇ ਵਿੱਚ ਤੁਹਾਨੂੰ ਸਮਾਨ ਦੱਸਾਂਗੇ, ਤੁਹਾਨੂੰ ਪਹਿਲਾਂ ਹੀ ਦੱਸ ਦਈਏ, ਇਹ ਸਮਾਨ ਸਾਰੇ ਦਾ ਸਾਰਾ ਸਮਾਨ ਆਪਾਂ ਪਸ਼ੂ ਨੂੰ ਸ਼ਾਮ ਦੇ ਟਾਈਮ ਤੇ ਦੇਣਾ ਤੇ ਸੁਬਾਹ ਦੇ ਟਾਈਮ ਤੇ ਆਪਾਂ ਖਲ ਦੇਣੀ ਹੈ ਪਸ਼ੂ ਨੂੰ। ਜਿਵੇਂ ਆਪਾਂ ਖਲ ਕਈ ਏਰੀਆ ਦੇ ਵਿੱਚ ਖਲ ਰਲਾਉਣੀ ਕਹਿੰਦੇ, ਕਈ ਏਰੀਆ ਦੇ ਵਿੱਚ ਸੰਨੀ ਰਲਾਉਣ ਕਹਿ ਦਿੰਦੇ ਆ, ਹਨਾ। ਤੇ ਕਈ ਏਰੀਆ ਦੇ ਵਿੱਚ ਕੱਖ ਰਲਾਉਣ ਕਹਿ ਦਿੰਦੇ ਆ। ਅੱਡੋ ਅੱਡੀ ਭਾਸ਼ਾ ਜਾਣੀ ਦੀ। ਆਪਾਂ ਜਿਵੇਂ ਸਿੱਧੀ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ ਵੀ ਤੂੜੀ ਦੇ ਵਿੱਚ ਆਪਾਂ ਜਦੋਂ ਰਲਾਉਂਦੇ ਆ ਤਾਂ ਸੁਬਾਹ ਦੇ ਟਾਈਮ ਆਪਾਂ ਖਲ ਰਲਾਉਣੀ ਆ ਤੇ ਸ਼ਾਮ ਦੇ ਟਾਈਮ ਆਪਾਂ ਜੇ ਤਾਂ ਡਾਇਰੈਕਟ ਆਪਾਂ ਜਦੋਂ ਆਪਾਂ ਬੱਠਲ ਦੇ ਵਿੱਚ ਪਾ ਕੇ ਰੱਖਦੇ ਆ, ਤੁਹਾਡਾ ਪਸ਼ੂ ਖਾਂਦਾ ਤਾਂ ਚੰਗੀ ਗੱਲ ਆ, ਪਸ਼ੂ ਨੂੰ ਉਵੇਂ ਖਵਾ ਲਓ। ਜੇ ਨਹੀਂ ਉਵੇਂ ਪਸ਼ੂ ਖਾਂਦਾ ਤਾਂ ਆਪਾਂ ਤੂੜੀ ਦੇ ਵਿੱਚ ਰਲਾ ਕੇ, ਸਾਰੇ ਨੁਕਤੇ ਨੂੰ ਆਪਾਂ ਤੂੜੀ ਦੇ ਵਿੱਚ ਰਲਾ ਕੇ ਆਪਾਂ ਪਸ਼ੂ ਨੂੰ ਦੇ ਸਕਦੇ ਆਂਗੇ। ਤੇ ਆਓ ਹੁਣ ਆਪਾਂ ਨੁਕਤਾ ਤੁਹਾਨੂੰ ਦੱਸਦੇ ਆਂ, ਪੈਨ ਕਾਪੀ ਨੇੜੇ ਕਰ ਲਓ। ਕੀ ਕੀ ਸਮਾਨ ਲੈਣਾ ਹੈ? 1 ਕਿਲੋ ਵੜੇਵੇਂ ਲੈਣੇ ਆ, 1 ਕਿਲੋ ਵੜੇਵੇਂ, 1 ਕਿਲੋ ਲੇਟੀ ਕਣਕ ਦੀ, ਦਲਗਾ ਕਹਿ ਦਿੰਦੇ ਆਪਾਂ, ਜਿਵੇਂ ਆਪਾਂ ਕਣਕ ਦੀ ਦਰੜ ਫਰੜ ਕਰਾ ਕੇ ਲੇਟੀ ਬਣਾ ਲੈਂਦੇ ਹਨਾ, ਦਲਗਾ ਕਹਿ ਲਓ ਜਾਂ ਕਣਕ ਕਹਿ ਲਓ। 1 ਕਿਲੋ ਵੜੇਵੇਂ, 1 ਕਿਲੋ ਲੇਟੀ, 50 ਗ੍ਰਾਮ ਤਾਰਾ ਮੀਰਾ, 20 ਗ੍ਰਾਮ ਮੇਥੀ, 100 ਗ੍ਰਾਮ ਗੁੜ, 25 ਜਾਂ 30 ਗ੍ਰਾਮ ਮਿੱਠਾ ਸੋਡਾ ਤੇ 10 ਕੁ ਗ੍ਰਾਮ ਆਪਣੇ ਜਿਹੜਾ ਆਮ ਹੀ ਘਰਾਂ 'ਚ ਨੂਣ ਹੁੰਦਾ ਉਹ ਪਾ ਲੈਣਾ ਹੈਗਾ। ਇਹ ਸਾਰੇ ਸਮਾਨ ਨੂੰ ਆਪਾਂ 8-9 ਲੀਟਰ ਪਾਣੀ ਦੇ ਵਿੱਚ 2-3 ਘੰਟਿਆਂ ਤੱਕ ਮੱਠੀ ਜਿਹੀ ਅੱਗ ਤੇ ਬਾਲਣਾ ਹੈ, ਮੱਠੀ ਜਿਹੀ ਅੱਗ ਤੇ ਪਕਾਉਣਾ ਹੈ ਸਾਰੇ ਸਮਾਨ ਨੂੰ ਆਪਾਂ। ਇਹ ਸਾਰੇ ਦਾ ਸਾਰਾ ਸਮਾਨ ਇੱਕ ਖੁਰਾਕ ਹੈ, ਜਾਣੀ ਦੀ ਇੱਕ ਦਿਨ ਦੀ ਇੱਕ ਖੁਰਾਕ ਹੈ ਸਾਰਾ ਸਮਾਨ। ਤੇ ਆਪਾਂ ਦੇਣਾ ਕਦੋਂ ਇਹ ਠੰਡਾ ਕਰਕੇ? ਆਪਾਂ ਸ਼ਾਮ ਦੇ ਟਾਈਮ ਹੀ ਦੇਣਾ ਪਸ਼ੂ ਨੂੰ। ਸੁਬਾਹ ਦੇ ਟਾਈਮ ਆਪਾਂ ਖਲ ਦੇਣੀ ਆ। ਖਲ ਆਪਾਂ ਕਿਹੜੀ ਦੇਣੀ ਆ? ਸਿਆਲਾਂ ਦੇ ਵਿੱਚ ਆਪਾਂ ਵੜੇਵੇਂ ਦੀ ਖਲ ਪਾ ਸਕਦੇ ਆ ਤੇ ਗਰਮੀਆਂ ਦੇ ਵਿੱਚ ਸਰੋਂ ਦੀ ਖਲ। ਗਰਮੀਆਂ ਦੇ ਵਿੱਚ ਆਪਾਂ, ਇਹ ਹੁਣ ਮੌਸਮ ਚੱਲ ਰਿਹਾ, ਇਸ ਮੌਸਮ ਦੇ ਵਿੱਚ ਆਪਾਂ ਸਰੋਂ ਦੀ ਖਲ ਪਾ ਸਕਦੇ ਆ।
ਤੇ ਜਦੋਂ ਸਿਆਲ ਚੱਲ ਰਿਹਾ, ਠੰਡਾਂ ਚੱਲ ਰਹੀਆਂ, ਉਦੋਂ ਆਪਾਂ ਵੜੇਵੇਂ ਦੀ ਖਲ ਪਾ ਸਕਦੇ ਸਵੇਰ ਦੇ ਟਾਈਮ, ਤੇ ਸ਼ਾਮ ਦੇ ਟਾਈਮ ਆਪਾਂ ਇਹ ਨੁਕਤਾ ਅਜਮਾਉਣਾ। ਇਹ ਨੁਕਤਾ ਲਗਾਤਾਰ ਇੱਕ ਮਹੀਨਾ ਆਪਾਂ ਜੇ ਅਪਣਾ ਲਿਆ, ਇਹ ਸਾਰਾ ਸਮਾਨ ਆਪਾਂ ਲਗਾਤਾਰ ਇੱਕ ਮਹੀਨਾ ਪਸ਼ੂ ਨੂੰ ਆਪਾਂ ਦਿੰਦੇ ਰਹੇ, ਤਾਂ ਇੱਕ ਮਹੀਨੇ ਤੋਂ ਬਾਅਦ ਜੇ ਆਪਾਂ ਆਪਣੇ ਪਸ਼ੂ ਨੂੰ ਨਾਰਮਲ ਖਲ ਦਾਣੇ ਤੇ ਫੀਡ ਤੇ ਲਾ ਲੈਂਦੇ ਆ, ਤਾਂ ਇੱਕ ਮਹੀਨੇ ਤੋਂ ਬਾਅਦ ਆਪਾਂ ਜੇ ਨੁਕਤਾ ਦੇਣਾ, ਆਪਾਂ ਜਿਹੜਾ ਸਮਾਨ ਦੇਣਾ ਬੰਦ ਕਰ ਦਿੰਦੇ ਆ, ਤਾਂ ਵੀ ਆਪਣਾ ਪਸ਼ੂ ਫੈਟ ਨਹੀਂ ਘਟਦਾ ਗਾ। ਤੇ ਨਾਰਮਲ ਖਲ ਦਾਣੇ ਤੇ ਫੀਡ ਤੇ ਆਪਣਾ ਪਸ਼ੂ ਵਧੀਆ ਫੈਟ ਕੱਢੂਗਾ। ਇਹ ਨਹੀਂ ਹੈਗਾ ਆਪਾਂ ਇੱਕ ਮਹੀਨਾ ਨੁਕਤਾ ਅਪਣਾ ਲਿਆ, ਉਦੋਂ ਬਾਅਦ ਆਪਾਂ ਪਸ਼ੂ ਨੂੰ ਨਾਰਮਲ ਖਲ ਦਾਣੇ ਤੇ ਫੀਡ ਤੇ ਲਾ ਲਿਆ ਤਾਂ ਆਪਣਾ ਪਸ਼ੂ ਫੈਟ ਘਟ ਜੂਗਾ, ਨਾ, ਫੈਟ ਨਹੀਂ ਘਟੂਗਾ। ਤੇ ਇਹ ਨੁਕਤਾ ਆਪਾਂ ਜਦੋਂ 5 ਦਿਨ ਅਪਣਾ ਲਿਆ, ਛੇਵੇਂ ਦਿਨ ਇਸ ਨੁਕਤੇ ਨੇ ਆਪਾਂ ਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦੇਣਾ। 5 ਦਿਨਾਂ ਤੋਂ ਬਾਅਦ ਛੇਵੇਂ ਦਿਨ ਤੋਂ ਆਪਾਂ ਨੂੰ ਇਹ ਨੁਕਤਾ ਰਿਜ਼ਲਟ ਦੇਣਾ ਸ਼ੁਰੂ ਕਰ ਦੂਗਾ। ਤੇ ਪਰ ਆਪਾਂ ਨੁਕਤਾ ਬਾਰ-ਬਾਰ ਮੈਂ ਤਾਂ ਹੀ ਕਹਿ ਰਿਹਾ ਵੀ ਸ਼ਾਮ ਦੇ ਟਾਈਮ ਤੇ ਹੀ ਦੇਣਾ ਗਾ, ਸਵੇਰ ਦੇ ਟਾਈਮ ਤੇ ਆਪਾਂ ਇਹ ਨੁਕਤਾ ਨਹੀਂ ਦੇਣਾ। ਸਵੇਰ ਟਾਈਮ ਆਪਾਂ ਖਲ ਪਾ ਸਕਦੇ ਹਾਂ, ਸ਼ਾਮ ਦੇ ਟਾਈਮ ਆਪਾਂ ਇਹ ਨੁਕਤਾ ਪਾ ਦੇਣਾ ਪਸ਼ੂ ਨੂੰ ਤੇ ਆਪਣਾ ਪਸ਼ੂ ਵਧੀਆ ਫੈਟ ਕੱਢੂਗਾ, ਪੂਰੀ ਸੋਹਣੀ ਫੈਟ ਕੱਢੂ। ਗਾਂ ਵੀ ਤੇ ਮੱਝ ਵੀ, ਨੁਕਤਾ ਦੋਨਾਂ ਵਾਸਤੇ ਇਹ, ਮੱਝ ਵਾਸਤੇ ਵੀ ਆ ਤੇ ਗਾਂ ਵਾਸਤੇ ਵੀ ਆ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਜਰੂਰ ਕਰਿਓ, ਤਾਂ ਜੋ ਜਿਸ ਵੀਰ ਭਰਾ ਨੂੰ ਇਸ ਵੀਡੀਓ ਦੀ ਲੋੜ ਆ ਤਾਂ ਉਹ ਤੱਕ ਪਹੁੰਚ ਸਕੇ ਤੇ ਉਹਦਾ ਭਲਾ ਹੋ ਸਕੇ। ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੁੰਦਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ, WhatsApp ਤੇ ਮੈਸੇਜ ਕਰ ਦਿਆ ਕਰੋ। 9988728258 ਮੇਰਾ ਨੰਬਰ ਹੈਗਾ, ਜੀਵਨ ਮੇਰਾ ਨਾਂ ਹੈਗਾ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਸੁਖਾਨੰਦ, ਭਗਤਾ ਭਾਈ, ਥਰਾਜ, ਇਹ ਪਿੰਡਾਂ ਦੇ ਵਿੱਚ ਮੇਰਾ ਪਿੰਡ ਰਹਿ ਗਿਆ। ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ। ਮਿਲਦੇ ਆ ਨਵੇਂ ਨੁਕਤੇ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।
ਜੇ ਦੋਸਤੋ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਸੇਲ ਦੀ ਐਡ ਕਰਵਾਉਣੀ ਹੋਵੇ, ਜਿਵੇਂ ਕੋਈ ਗਾਂ ਜਾਂ ਮੱਝ, ਕੋਈ ਕਿਸੇ ਵੀ ਤਰ੍ਹਾਂ ਦਾ ਜਾਨਵਰ ਵੇਚਣਾ ਹੈ ਜਾਂ ਸਟੱਡ ਫਾਰਮ ਦੀ ਐਡ ਕਰਾਉਣੀ ਹੈ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।